ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚੇ ਲੁਧਿਆਣਾ ਚੌੜਾ ਬਾਜ਼ਾਰ ਤੇ ਆਪਾਂ ਲੈਣੇ ਸੀ ਬਦਾਮ, ਕਾਜੂ ਤੇ ਆਪਾਂ ਕਿਹਾ ਚਲੋ ਅੱਜ ਲੁਧਿਆਣੇ ਚੱਲਦੇ ਹਾਂ। ਤੇ ਲੁਧਿਆਣੇ ਇਹ ਸਾਰੀ ਮਾਰਕੀਟ ਜਿੰਨੀ ਵੀ ਹੈਗੀ ਇੱਥੇ ਤਕਰੀਬਨ ਕਾਜੂ, ਬਦਾਮ ਸਾਰਾ ਕੁਝ ਇੱਥੇ ਮਿਲਦਾ, ਡਰਾਈ ਫਰੂਟ ਵਗੈਰਾ। ਰੇਟ ਵੀ ਵਧੀਆ, ਕੁਆਲਿਟੀ ਵੀ ਵਧੀਆ ਹੁੰਦੀ ਆ। ਤੇ ਅਸੀਂ ਕਾਫੀ ਦੁਕਾਨਾਂ ਇੱਧਰ ਉੱਧਰ ਦੇਖੀਆਂ ਤੇ ਫਿਰ ਇੱਕ ਦੁਕਾਨ ਤੋਂ ਅਸੀਂ ਲਿਆ ਸਮਾਨ। ਉਹਨਾਂ ਦਾ ਰੇਟ ਵੀ ਬਹੁਤ ਵਧੀਆ। ਬਾਕੀ ਨਾ ਚੀਜ਼ਾਂ ਕੁਆਲਿਟੀ ਹੋਣੀ ਚਾਹੀਦੀ ਹੈ ਨਾ, ਰੇਟ ਦੀ ਚਲੋ ਕੋਈ ਚੱਕਰ ਨਹੀਂ ਹੁੰਦਾ ਹੈਗਾ। ਇੱਥੇ ਤਕਰੀਬਨ ਆਹ ਦੇਖ ਲਓ ਤੁਸੀਂ ਡਰਾਈ ਫਰੂਟ ਵਾਲੀਆਂ ਦੁਕਾਨਾਂ ਸਾਰੀਆਂ, ਕਾਜੂ, ਬਦਾਮ ਵਗੈਰਾ ਸਾਰਾ, ਰੇਟ ਵੀ ਵਧੀਆ। ਇਹ ਬਾਊ ਜੀ ਹੋਣਾਂ ਕੋਲੋਂ ਅਸੀਂ ਲਿਆ ਸਮਾਨ, ਬਹੁਤ ਵਧੀਆ, ਅਲੱਗ-ਅਲੱਗ ਰੇਟਾਂ ਦੇ ਬਦਾਮ ਸੀਗੇ। ਤੇ ਅਸੀਂ ਥੋੜ੍ਹਾ ਬਹੁਤਾ ਦੋਨਾਂ ਜਣਿਆਂ ਨੇ, ਮੈਂ ਤੇ ਨਿੱਕੇ ਨੇ, ਦੋਨਾਂ ਨੇ ਖਰੀਦੇ ਬਦਾਮ ਬਦੂਮ। ਤੇ ਖੁਰਾਕ ਬਹੁਤ ਜ਼ਰੂਰੀ ਹੁੰਦੀ ਆ। ਲੋਕ ਇੱਥੇ ਨਸ਼ਾ ਵੀ ਕਰਦੇ ਆ, ਹੈ ਨਾ। ਆਪਾਂ ਮੰਨ ਲਓ 2000, 2500 ਦਾ ਸਮਾਨ ਜੇ ਖਾਂਦੇ ਵੀ ਆ ਮਹੀਨੇ ਡੇਢ ਮਹੀਨੇ 'ਚ ਵੀ, ਕੋਈ ਵੱਡੀ ਗੱਲ ਨਹੀਂ ਹੈਗੀ। ਵਧੀਆ ਇੱਥੇ। ਇੱਥੋਂ ਵਾਪਸ ਆਏ ਤੇ ਇੱਥੇ ਦੁਕਾਨ ਦਾ ਲਿਖਿਆ ਹੋਇਆ ਐਡਰੈਸ ਆ ਦੇ, ਜੇ ਕਿਸੇ ਨੇ ਲੈ ਕੇ ਆਉਣੇ ਤਾਂ। ਬਹੁਤ ਵਧੀਆ ਸੁਭਾਅ ਆ ਬਾਊ ਜੀ ਦਾ ਤੇ ਬਦਾਮ ਵਗੈਰਾ, ਕਾਜੂ ਵਗੈਰਾ ਇੱਕ ਨੰਬਰ ਆ, ਪੂਰੇ ਵਧੀਆ। ਆਹ ਦੇਖ ਲਓ ਦੁਕਾਨਾਂ, ਜਿੱਥੋਂ ਮਰਜ਼ੀ ਜਾ ਵੜੋ ਵੈਸੇ, ਵਧੀਆ ਰੇਟ ਤੇ ਤੇ ਵਧੀਆ ਕੁਆਲਿਟੀ। ਹਾਂਜੀ, thank you, ਧੰਨਵਾਦ ਜੀ। ਤੇ ਵੀਡੀਓ ਕਰ ਦਿਆ ਕਰੋ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।